ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੈੱਕ ਤਕਸੀਮ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਰਣਜੀਤਗੜ੍ਹ ਵਿਖੇ ਪਹੁੰਚੇ ਪਟਿਆਲਾ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਵੀਰ ਸਿੰਘ ਜੱਸੀ ਸੋਹੀਆਵਾਲਾ ਦੇ ਵੱਲੋਂ ਪਿੰਡ ਦੀ ਪੰਚਾਇਤ ਨੂੰ ਪੰਜ ਲੱਖ ਦਾ ਚੈੱਕ ਵਿਕਾਸ ਕਾਰਜਾਂ ਦੇ ਲਈ ਦਿੱਤਾ ਗਿਆ। ਇਸ ਮੌਕੇ ਤੇ ਜੱਸੀ ਸੋਹੀਆਵਾਲਾ ਵੱਲੋਂ ਸਕੂਲਾਂ ਦਾ ਵੀ ਦੌਰਾ ਕੀਤਾ ਗਿਆ। ਇਸ ਮੌਕੇ ਪਟਿਆਲਾ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਵੀਰ ਸਿੰਘ ਜੱਸੀ ਸੋਹੀਆਵਾਲਾ ਵੱਲੋਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਵੱਲੋਂ ਭ੍ਰਿਸ਼ਟਾਚਾਰ ਕੀਤਾ ਗਿਆ, ਉਹਨਾਂ ਨੂੰ ਵੀ ਕਿਸੇ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਪ੍ਰਣ ਕੀਤਾ ਹੈ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇ। ਜਿਨ੍ਹਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਲੱਖਾਂ ਕਰੋੜਾਂ ਰੁਪਏ ਦੇ ਘਪਲੇ ਕੀਤੇ ਨੇ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ ਅਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਰੱਖਿਆ ਗਿਆ ਹੈ ਉਹ ਬਜਟ ਹੁਣ ਪਿੰਡਾਂ ਦੇ ਵਿੱਚ ਲੱਗ ਰਿਹਾ ਹੈ ਅਤੇ ਮੈਂ ਵੀ ਪੰਜ ਲੱਖ ਰੁਪਏ ਦਾ ਚੈੱਕ ਪਿੰਡ ਰਣਜੀਤਗੜ੍ਹ ਨੂੰ ਦੇਣ ਲਈ ਆਇਆ ਹਾਂ, ਤਾਂ ਜੋ ਪਿੰਡਾਂ ਦਾ ਵਧੀਆ ਵਿਕਾਸ ਹੋ ਸਕੇ। ਇਸ ਮੌਕੇ ਤੇ ਪਿੰਡ ਦੇ ਸਰਪੰਚ ਗੁਲਜ਼ਾਰ ਸਿੰਘ ਨੇ ਕਿਹਾ ਕਿ ਅਸੀਂ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਦੇ ਲਈ ਪੰਜ ਲੱਖ ਰੁਪਏ ਦਾ ਚੈੱਕ ਦਿੱਤਾ ਹੈ ਤੇ ਅਸੀਂ ਇਹਨਾਂ ਨੂੰ ਪਿੰਡ ਦੀਆਂ ਹੋਰ ਸਮੱਸਿਆਵਾਂ ਬਾਰੇ ਵੀ ਜਾਣੂ ਕਰਵਾਇਆ ਅਤੇ ਇਹਨਾਂ ਨੇ ਭਰੋਸਾ ਦਿੱਤਾ ਹੈ ਕਿ ਉਹ ਵੀ ਛੇਤੀ ਹੱਲ ਕੀਤੇ ਜਾਣਗੇ।
ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੇ ਅਧੂਰੇ ਪਏ ਵਿਕਾਸ ਕਾਰਜ ਨੇ ਸੂਬੇ ਦੇ, ਉਹਨਾਂ ਪੂਰੇ ਕਰ ਰਹੀ ਹੈ ਅਤੇ ਪਿੰਡਾਂ ਦੇ ਵਿੱਚ ਵਧੀਆ ਨੌਜਵਾਨਾਂ ਦੇ ਖੇਡ ਲਈ ਖੇਡ ਗਰਾਊਂਡ ਬਣਾਏ ਜਾ ਰਹੇ ਨੇ ਅਤੇ ਜਿਹੜਾ ਅਧੂਰਾ ਵਿਕਾਸ ਪਿਆ, ਜਿਵੇਂ ਸੀਵਰੇਜ ਦੇ ਕੰਮ ਰਹਿੰਦੇ ਨੇ, ਗਲੀਆਂ ਨਾਲੀਆਂ ਜਿੱਥੇ ਅਧੂਰੀਆਂ ਪਈਆਂ ਨੇ, ਸਾਰੇ ਕੰਮ ਪੂਰੇ ਕੀਤੇ, ਕਿਉਂਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਪਨਾ ਕਿ ਮੇਰਾ ਪੰਜਾਬ ਆ ਜਿਹੜਾ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ, ਜਿਸ ਨੂੰ ਲੈ ਕੇ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਵੀ ਦੇ ਰਹੇ ਹਾਂ। ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਿੱਖਿਆ ਸਹੂਲਤ ਵਧੀਆ, ਜਿਹੜੇ ਆਪਣੇ ਸਿਹਤ ਸੇਵਾਵਾਂ ਵਧੀਆ ਰਹੇ ਹਾਂ, ਤਾਂ ਜੋ ਸਾਡੇ ਜਿਹੜਾ ਪਹਿਲਾਂ ਸਰਕਾਰਾਂ ਨੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਅਤੇ ਸਾਡੀ ਕੋਸ਼ਿਸ਼ ਆ ਕਿ ਪੰਜ ਸਾਲ ਦੇ ਵਿੱਚ ਪੰਜਾਬ ਨੂੰ ਅਜਿਹਾ ਪੰਜਾਬ ਬਣਾ ਦਈਏ ਕਿ ਲੋਕ ਯਾਦ ਰੱਖਣਗੇ ਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਇਹਨੂੰ ਆਪਾਂ ਨੇ ਰਿਪੀਟ ਕਰਨਾ। ਅੱਜ ਪਿੰਡ ਰਣਜੀਤਗੜ੍ਹ ਮੇਰਾ ਨਗਰ ਆ ਅਤੇ ਇੱਥੇ ਅਸੀਂ ਪੰਜ ਲੱਖ ਰੁਪਏ ਦਾ ਜਿਹੜਾ ਚੈੱਕ ਆ ਗਲੀਆਂ ਨਾਲੀਆਂ ਨੂੰ ਦਿੱਤਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਪਿੰਡ ਦੇ ਵਿੱਚ ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਜਿਹੜਾ ਪਾਰਕ ਵੀ ਬਣਾਵਾਂਗੇ, ਕਿਉਂਕਿ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ ਅਤੇ ਪਿੰਡਾਂ ਦੇ ਵਿੱਚ ਜਿਹੜੇ ਇਲਾਕੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਅਸੀਂ ਖੇਡ ਗਰਾਊਂਡ ਬਣਾਉਣ ਨੂੰ ਪਹਿਲ ਕਦਮੀ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਲੋਕਾਂ ਨੂੰ ਸੈਰ ਕਰਨ ਲਈ ਪਾਰਕ ਬਣਾ ਰਹੇ ਹਾਂ ਅਤੇ ਹੋਰ ਬਹੁਤ ਸਾਰੇ ਜਿਹੜੇ ਸੁੱਖ ਸਹੂਲਤਾਂ ਨੇ ਉਹ ਮਿਲਣ ਵਾਲੀਆਂ ਨੇ, ਉਹ ਹਰ ਇੱਕ ਵਰਗ ਨੂੰ ਅਸੀਂ ਦੇ ਰਹੇ ਹਾਂ।
ਜ਼ਿਲ੍ਹੇ 'ਚ ਕਿੰਨੀ ਕੁ ਡਿਵੈਲਪਮੈਂਟ ਵਾਸਤੇ ਗ੍ਰਾਂਟਾਂ ਆ ਚੁੱਕੀਆਂ ਨੇ?
ਦੇਖੋ ਜੀ, ਕਰੋੜਾਂ ਰੁਪਈਏ ਦੀਆਂ ਗ੍ਰਾਂਟਾਂ ਆ ਚੁੱਕੀਆਂ ਨੇ ਅਤੇ ਬਹੁਤ ਸਾਰੇ ਕੰਮ ਚੱਲ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀਆਂ ਪ੍ਰਪੋਜ਼ਲਾਂ ਤਿਆਰ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ, ਹਰ ਹਲਕੇ ਦੇ ਅਸੀਂ ਐਮ ਐਲ ਏ ਸਾਹਿਬਾਨਾਂ ਨੂੰ, ਬੀ ਡੀ ਪੀ ਓ ਸਾਹਿਬਾਨਾਂ ਨੂੰ, ਕਾਰ ਸੇਵਕ ਅਫਸਰਾਂ ਨੂੰ ਹਦਾਇਤਾਂ ਕਰਿਆ ਕਿ ਸਾਨੂੰ ਆਪਣਾ ਐਮ ਐਲ ਏ ਸਾਹਿਬਾਨਾਂ ਦੀ ਆਪਣੇ ਅਗਵਾਈ ਦੇ ਵਿੱਚ ਜਿਹੜੇ ਹਲਕਿਆਂ ਦੇ ਕੰਮਕਾਰ ਹੋਣਾ ਨੇ ਉਹ ਬਣਾ ਕੇ ਭੇਜੋ, ਤਾਂ ਜੋ ਅਸੀਂ ਮਾਣਯੋਗ ਮੁੱਖ ਮੰਤਰੀ ਮਾਣਯੋਗ ਹਰਪਾਲ ਚੀਮਾ ਜੀ ਵਿੱਤ ਮੰਤਰੀ ਨੂੰ ਭੇਜ ਸਕੀਏ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਆਹ ਕੰਮ ਹੋਣਾ ਨੇ ਅਤੇ ਅਸੀਂ ਵੱਧ ਤੋਂ ਵੱਧ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਪੂਰਨ ਤੌਰ 'ਤੇ ਜਿਹੜਾ ਵਿਕਾਸ ਕਰਾਂਗੇ।
ਪਿੰਡਾਂ 'ਚ ਜ਼ਿਆਦਾ ਸਮੱਸਿਆ, ਜਿਵੇਂ ਇੱਥੇ ਵੀ ਕਹਿ ਰਹੇ ਨੇ ਵੀ ਕਾਰਡ ਜਿਹੜੇ ਹੈਗੇ ਧਨਾਢ ਲੋਕਾਂ ਦੇ ਬਣੇ, ਗਰੀਬਾਂ ਦੇ ਬਣੇ ਨੇ, ਇਹਦੇ ਬਾਰੇ ਤੁਸੀਂ?
ਦੇਖੋ, ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ, ਚਾਹੇ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਸਮਾਂ ਦੇ ਵਿੱਚ ਉਹਨਾਂ ਨੇ ਆਪਣਾ ਵੋਟ ਬੈਂਕ ਬਣਾਉਣ ਲਈ ਉਹਨਾਂ ਨੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕੋਈ ਸੁੱਖ ਸਹੂਲਤ ਨਹੀਂ ਦਿੱਤੀ, ਆਪਣੀ ਵੋਟ ਬੈਂਕ ਬਣਾਉਣ ਤੱਕ ਸੀਮਤ ਰਹੀਆਂ ਨੇ ਅਤੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਜਿਹੜਾ ਵਿਚਾਰਾ ਜਿਹਨੂੰ ਮਿਲਣ ਯੋਗ ਆ ਅਨਾਜ ਮਿਲਣਾ ਚਾਹੀਦਾ ਉਹਨੂੰ ਮਿਲ ਨਹੀਂ ਰਿਹਾ, ਜਿਹਨੂੰ ਨਹੀਂ ਮਿਲਣਾ ਚਾਹੀਦਾ ਉਹਨੂੰ ਮਿਲ ਰਿਹਾ। ਅਤੇ ਜਿਸ ਕਰਕੇ ਸਾਡੇ ਕਟਾਰੂ ਚੱਕ ਜੀ ਜਿਹੜੇ ਫੂਡ ਸਪਲਾਈ ਮੰਤਰੀ ਨੇ ਅਤੇ ਉਹਨਾਂ ਨੇ ਹਦਾਇਤਾਂ ਕਰੀਆਂ ਨੇ ਕਿ ਜਿਹੜੇ ਕਾਰਡ ਗਲਤ ਲੱਗੇ ਹੋਏ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਕੱਟਿਆ ਜਾਵੇ ਅਤੇ ਜਿਹੜੇ ਸਹੀ ਕਾਰਡ ਨੇ, ਜਿਹੜੇ ਲੱਗਣ ਯੋਗ ਨੇ, ਜਿਨ੍ਹਾਂ ਨੂੰ ਅਨਾਜ ਮਿਲਣਾ ਚਾਹੀਦਾ, ਉਹ ਚਾਹੇ ਕਿਸੇ ਵਰਗ ਦੇ ਲੋਕ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਹਰ ਪਿੰਡ ਦੇ ਵਿੱਚ ਕੋਈ ਇਹ ਸ਼ਿਕਾਇਤ ਨਹੀਂ ਆਊਗੀ ਕਿ ਮੈਨੂੰ ਅਨਾਜ ਨਹੀਂ ਮਿਲਦਾ। ਜਿਹੜੇ ਸਹੀ ਲੋਕ ਨੇ ਅਤੇ ਜਿਨ੍ਹਾਂ ਨੂੰ ਇਹ ਸਹੂਲਤ ਮਿਲਣੀ ਚਾਹੀਦੀ, ਉਹਨਾਂ ਨੂੰ ਇਹ ਸਹੂਲਤ ਦੇਵਾਂਗੇ ਜੀ।
ਕਾਂਗਰਸ ਪਾਰਟੀ ਦੇ ਐਮ ਐਲ ਏ, ਸਾਬਕਾ ਮੰਤਰੀ ਕਹਿ ਰਹੇ ਨੇ ਵੀ ਜਿਹੜਾ ਹੈਗਾ ਭਾਵਨਾ ਦੇ ਨਾਲ ਜਿਹੜੇ ਸਰਕਾਰ ਕੰਮ ਕਰ ਰਹੀ ਹੈ ਤੇ ਵਿਜੀਲੈਂਸ ਵਿੱਚ ਜੋ ਕੇਸ ਹੁਣ ਦਰਜ ਹੋ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਨਹੀਂ, ਦੇਖੋ, ਜਿਨ੍ਹਾਂ ਨੇ ਘਪਲਾ ਕਰਿਆ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਉਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ। ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇਹ ਹੈ ਕਿ ਜਿਹੜੇ ਪੰਜਾਬ ਸਾਡਾ ਅੱਜ ਕਿੱਥੇ ਹੋਣਾ ਚਾਹੀਦਾ ਸੀਗਾ, ਅੱਜ ਪੰਜਾਬ ਅਸੀਂ ਕਿੰਨਾ ਹੇਠਾਂ ਲੈ ਆਏ, ਪੰਜਾਬ ਨੂੰ ਬਰਬਾਦ ਜਿਨ੍ਹਾਂ ਲੋਕਾਂ ਨੇ ਕੀਤਾ ਉਹਨਾਂ 'ਤੇ ਹਰ ਹਾਲਤ ਦੇ ਵਿੱਚ ਜਿਹੜੀ ਕਾਰਵਾਈ ਹੋਊਗੀ, ਕਿਉਂਕਿ ਉਹਨਾਂ ਲਈ ਬਹਾਨਾ ਨਹੀਂ ਹੈਗਾ, ਹੁਣ ਮੁੱਦਾ ਨਹੀਂ ਹੈਗਾ। ਉਹਨਾਂ ਨੇ ਜਲੰਧਰ ਇਲੈਕਸ਼ਨ ਲੰਘੀ ਹੈ, ਲੋਕ ਸਭਾ ਦੀ ਜਿਮਨੀ ਚੋਣ, ਉਹਦੇ ਵਿੱਚ ਹਰ ਇੱਕ ਪਾਰਟੀ ਹੈ ਜਿਹੜੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ ਆਪਣਾ ਹਰ ਇੱਕ ਹੱਥਕੰਡਾ ਅਪਣਾਇਆ, ਹਰ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਿਆ, ਆਮ ਆਦਮੀ ਪਾਰਟੀ ਦੇ ਮੰਤਰੀਆਂ ਬਦਨਾਮ ਕਰਿਆ। ਪਰ ਜਲੰਧਰ ਹਲਕੇ ਦੇ ਜਿਹੜੇ ਲੋਕ ਨੇ ਉਹ ਸੂਝਵਾਨ ਲੋਕ ਨੇ, ਐਨ ਆਰ ਆਈ ਲੋਕ ਨੇ, ਅਤੇ ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਸਰਕਾਰ ਵਰਗੀ ਕਦੇ ਸਾਨੂੰ ਸਰਕਾਰ ਨਹੀਂ ਮਿਲਣੀ। ਉਹਨਾਂ ਨੇ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜਿਆ ਅਤੇ ਪੰਜਾਬ ਦੇ ਲੋਕ ਅੱਜ ਖੁਸ਼ ਨੇ ਜੀ। ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਹੂਲਤ ਮਿਲ ਰਹੀ ਆ, ਪੰਜਾਬ ਦੇ ਲੋਕਾਂ ਨੂੰ ਭ੍ਰਿਸ਼ਟਾਚਾਰ ਮੁਕਤ ਸ ਪ੍ਰਸ਼ਾਸਨ ਮਿਲ ਰਿਹਾ। ਹੋਰ ਕੀ ਚਾਹੀਦਾ ਪੰਜਾਬ ਦੇ ਲੋਕਾਂ ਨੂੰ?
ਅਸੀਂ ਧੰਨਵਾਦ ਕਰਦੇ ਹਾਂ ਜੀ ਸਾਡੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਾਹਿਬ ਸਰਦਾਰ ਜਸਵੀਰ ਸਿੰਘ ਜੱਸੀ, ਉਹਨਾਂ ਨੇ ਸਾਨੂੰ ਅੱਜ ਪੰਜ ਲੱਖ ਦਾ ਚੈੱਕ ਦੇ ਕੇ ਪੰਚਾਇਤ ਨੂੰ ਔਰ ਨਗਰ ਨੂੰ ਬਹੁਤ ਵੱਡਾ ਮਾਣ ਬਖਸ਼ਿਆ। ਅਸੀਂ ਹੋਰ ਵੀ ਆਸ ਕਰਦੇ ਹਾਂ, ਸਾਡੇ ਪਿੰਡ ਬਹੁਤ ਇਹੋ ਜਿਹੇ ਕੰਮ ਅਧੂਰੇ ਨੇ ਜਿਹੜੇ ਸੀਵਰੇਜ ਤੋਂ ਵਗੈਰਾ ਗਲੀਆਂ ਦੇ ਵੀ ਹੋਰ ਕਈ ਕੰਮ ਨੇ, ਜਿਵੇਂ ਰਾਸ਼ਨ ਕਾਰਡਾਂ ਦੇ ਹੋ ਗਏ, ਜਾਂ ਸਾਡੇ ਇਹੋ ਜਿਹੇ ਗਰੀਬ ਲੋਕ ਨੇ ਕਈ ਜਿਨ੍ਹਾਂ ਦੇ ਮਕਾਨ ਬਣਨ ਵਾਲੇ ਨੇ, ਕੱਚੇ ਮਕਾਨ, ਛੱਤਾਂ ਡਿੱਗਣ ਵਾਲੀਆਂ ਨੇ, ਵਿਧਵਾ ਜਨਾਨੀਆਂ ਨੇ ਸਾਡੇ ਇਹੋ ਜਿਹੀਆਂ, ਉਹਨਾਂ ਦੇ ਮਕਾਨ ਬਣਾਏ ਜਾਣ। ਅਸੀਂ ਸਾਡੇ ਭਰਾ ਤੋਂ ਜਸਵੀਰ ਸਿੰਘ ਜੱਸੀ ਤੋਂ, ਚੇਅਰਮੈਨ ਸਾਹਿਬ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਰਾਸ਼ਨ ਕਾਰਡ ਵੀ ਜੋ ਰਹਿੰਦੇ ਨੇ ਬਣਵਾਏ ਜਾਣ ਅਤੇ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਕੱਚੇ, ਉਹ ਵੀ ਕਰਵਾਏ ਜਾਣ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।